ਸਾਰਿਆਂ ਦੀ ਪੂਰੀ ਟੈਕਨੀਕਲ ਟੀਮ ਦੀ ਵੀ ਮਿਹਨਤ ਹੈ। ਔਰ ਇਹ ਜਿਹੜੇ ਅੱਖਾਂ 'ਚ ਹੰਝੂ ਨੇ, ਇਹਨੂੰ ਮੈਂ ਇਹਨੂੰ ਕਦੇ ਵੀ ਇਹ ਨਹੀਂ ਕਹਿੰਦਾ ਕਿ ਲੋਕ ਰੋ ਰਹੇ ਸੀ। ਮੈਂ ਸੋਚ ਰਿਹਾ ਕਿ ਲੋਕ ਜਿਹੜੇ ਆ ਜਜ਼ਬਾਤੀ ਹੋ ਰਹੇ ਸੀ। ਪਰਮਾਤਮਾ ਨੇ ਮਾਂ ਬਾਪ, ਭੈਣ ਭਰਾ, ਦਾਦਾ ਦਾਦੀ, ਨਾਨਾ ਨਾਨੀ, ਦੋਸਤ ਮਿੱਤਰ ਦਿੱਤੇ ਨੇ ਇਹ ਸਾਰੇ ਰਿਸ਼ਤੇ, ਔਰ ਜਿਹੜੇ ਜਿਹੜੇ ਸ਼ਖਸ ਕੋਲ ਜ਼ਿੰਦਗੀ 'ਚ ਕੋਈ ਵੀ ਰਿਸ਼ਤਾ ਹੈਗਾ ਹੈ, ਉਹਨੂੰ ਇਹ ਫਿਲਮ ਜਿਹੜਾ ਹੈ ਕੁਛ ਨਾ ਕੁਛ ਮਹਿਸੂਸ ਜ਼ਰੂਰ ਕਰਾ ਦਿੰਦੀ ਹੈ। ਅੱਜ ਨਹੀਂ ਮੈਂ ਦੇਖਿਆ, ਮੇਰੇ 'ਚ ਨਹੀਂ ਹਿੰਮਤ ਸੀਗੀ, ਮੈਂ ਘਬਰਾ ਰਿਹਾ ਸੀ, ਨਰਵਸ ਸੀਗਾ, ਮੈਂ ਬਾਹਰ ਹੀ ਬੈਠਾ ਸੀ ਇੱਥੇ। ਪਹਿਲਾਂ ਮੈਂ ਨੀਚੇ ਬੈਠਾ ਹੋਇਆ ਸੀ ਗੱਡੀ 'ਚ, ਮੈਂ ਪਾਰਟੀ ਕਰੀ ਜਾਂਦਾ ਸੀ, ਪਰ ਜਦੋਂ ਮੈਂ ਹਾਲ 'ਚ ਆਇਆ, ਸਾਰਿਆਂ ਦੀਆਂ ਅੱਖਾਂ ਨਮ ਦੇਖੀਆਂ, ਸਾਰੇ ਖੜ੍ਹੇ ਹੋ ਕੇ ਤਾੜੀਆਂ ਮਾਰ ਰਹੇ ਸੀ, ਫਿਲਮ ਨੂੰ ਐਪਰੀਸ਼ੀਏਟ ਕਰ ਰਹੇ ਸੀ। ਉਦੋਂ ਲੱਗਾ ਕਿ ਜਿੰਨੇ ਵੀ ਸ਼ਖਸ ਅਸੀਂ ਫਿਲਮ ਨਾਲ ਜੁੜੇ ਹੋਏ ਹਾਂ, ਸਾਰਿਆਂ ਦੀ ਮਿਹਨਤ ਨੂੰ ਭਾਗ ਲੱਗੇ ਨੇ।
ਬਹੁਤ ਸਾਰੇ ਟੌਪਿਕ ਹੈ ਜਿਨ੍ਹਾਂ 'ਤੇ ਫਿਲਮਾਂ ਆਈਆਂ, ਗਰੀਬੀ 'ਤੇ, ਅਮੀਰੀ 'ਤੇ, ਹੈ ਨਾ, ਹਾਸੇ ਮਜ਼ਾਕ ਵਾਲੀ ਫਿਲਮਾਂ ਆਈਆਂ। ਤੁਸੀਂ ਅਲੱਗ ਜਿਹੀ ਫਿਲਮ ਲਿਖੀ, ਕੀ ਸੋਚ ਕੇ ਲਿਖੀ ਸੀ?
ਕੁਛ ਸੋਚ ਕੇ ਨਹੀਂ ਲਿਖੀ ਜੀ, ਬਸ ਇਹ ਕਹਾਣੀ ਚੰਗੀ ਲੱਗੀ, ਇਸ ਕਰਕੇ ਇਸ 'ਤੇ ਕੰਮ ਕੀਤਾ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਮੇਰੇ ਨਾਲ ਬਲਰਾਜ ਭਾਜੀ ਮੌਜੂਦ ਨੇ, ਜਿਨ੍ਹਾਂ ਦੀ ਫਿਲਮ 15 ਨਵੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਆ ਰਹੀ ਆਪਣੇ ਘਰ ਬੇਗਾਨੇ, ਤੇ ਅੱਜ ਉਹਦਾ ਪ੍ਰੀਮੀਅਰ ਰਿਲੀਜ਼ ਹੋਇਆ ਤੇ ਭਾਜੀ ਮੇਰੇ ਨਾਲ ਮੌਜੂਦ ਨੇ। ਭਾਜੀ, ਜਦੋਂ ਥੀਏਟਰ ਦੇ ਵਿੱਚ ਚਾਹੇ ਮੀਡੀਆ ਸੀਗਾ, ਚਾਹੇ ਦੂਜੇ ਸੀਗੇ ਦਰਸ਼ਕ, ਚਾਹੇ ਫਿਰ ਤੁਹਾਡੇ ਨਾਲ ਦੇ ਐਕਟਰ ਸੀਗੇ ਨਾ, ਹਰ ਕੋਈ ਰੋ ਰਿਹਾ ਸੀਗਾ, ਅੱਖਾਂ 'ਚ ਹੰਝੂ ਸੀਗੇ। ਤੁਹਾਡੀ ਮਿਹਨਤ ਨੂੰ ਫਲ ਲੱਗਦਾ ਨਜ਼ਰ ਆ ਰਿਹਾ, ਕੀ ਕਹਿਣਾ ਚਾਹੋਗੇ?
ਮੇਰੀਆਂ ਵੀ ਅੱਖਾਂ 'ਚ ਹੰਝੂ ਹੀ ਸੀਗੇ ਜੀ। ਮੇਰੀ ਇਕੱਲੇ ਦੀ ਮਿਹਨਤ ਨਹੀਂ ਹੈ, ਪੂਰੀ ਟੀਮ ਦੀ ਮਿਹਨਤ ਹੈ, ਉਹਨਾਂ ਐਕਟਰਾਂ ਦੀ ਵੀ ਮਿਹਨਤ ਹੈ ਔਰ ਸਾਰਿਆਂ ਦੀ ਪੂਰੀ ਟੈਕਨੀਕਲ ਟੀਮ ਦੀ ਵੀ ਮਿਹਨਤ ਹੈ। ਔਰ ਇਹ ਜਿਹੜੇ ਅੱਖਾਂ 'ਚ ਹੰਝੂ ਨੇ, ਇਹਨੂੰ ਮੈਂ ਇਹਨੂੰ ਕਦੇ ਵੀ ਇਹ ਨਹੀਂ ਕਹਿੰਦਾ ਕਿ ਲੋਕ ਰੋ ਰਹੇ ਸੀ। ਮੈਂ ਸੋਚ ਰਿਹਾ ਕਿ ਲੋਕ ਜਿਹੜੇ ਆ ਜਜ਼ਬਾਤੀ ਹੋ ਰਹੇ ਸੀ, ਕਿਉਂਕਿ ਫਿਲਮ 'ਚ ਜੋ ਕੁਝ ਵੀ ਕਿਹਾ ਗਿਆ ਉਹ ਤੁਹਾਡੇ 'ਤੇ ਵੀ ਲਾਗੂ ਹੁੰਦਾ, ਮੇਰੇ 'ਤੇ ਵੀ ਹੁੰਦਾ। ਸਾਨੂੰ ਪਰਮਾਤਮਾ ਨੇ ਮਾਂ ਬਾਪ, ਭੈਣ ਭਰਾ, ਦਾਦਾ ਦਾਦੀ, ਨਾਨਾ ਨਾਨੀ, ਦੋਸਤ ਮਿੱਤਰ ਦਿੱਤੇ ਨੇ ਇਹ ਸਾਰੇ ਰਿਸ਼ਤੇ, ਔਰ ਜਿਹੜੇ ਜਿਹੜੇ ਸ਼ਖਸ ਕੋਲ ਜ਼ਿੰਦਗੀ 'ਚ ਕੋਈ ਵੀ ਰਿਸ਼ਤਾ ਹੈਗਾ ਹੈ, ਉਹਨੂੰ ਇਹ ਫਿਲਮ ਜਿਹੜਾ ਹੈ ਕੁਛ ਨਾ ਕੁਛ ਮਹਿਸੂਸ ਜ਼ਰੂਰ ਕਰਾ ਦਿੰਦੀ ਹੈ ਸਾਨੂੰ। ਮੈਂ ਤਾਂ 100 125 ਵਾਰ ਫਿਲਮ ਦੇਖੀ ਪ੍ਰੀਮੀਅਰ ਤੋਂ ਵੀ ਪਹਿਲਾਂ ਟੇਬਲ 'ਤੇ। ਅੱਜ ਨਹੀਂ ਮੈਂ ਦੇਖਿਆ, ਮੇਰੇ 'ਚ ਨਹੀਂ ਹਿੰਮਤ ਸੀਗੀ, ਮੈਂ ਘਬਰਾ ਰਿਹਾ ਸੀ, ਨਰਵਸ ਸੀਗਾ, ਮੈਂ ਬਾਹਰ ਹੀ ਬੈਠਾ ਸੀ ਇੱਥੇ। ਪਹਿਲਾਂ ਮੈਂ ਨੀਚੇ ਬੈਠਾ ਹੋਇਆ ਸੀ ਗੱਡੀ 'ਚ, ਮੈਂ ਪਾਰਟੀ ਕਰੀ ਜਾਂਦਾ ਸੀ, ਪਰ ਜਦੋਂ ਮੈਂ ਹਾਲ 'ਚ ਆਇਆ, ਸਾਰਿਆਂ ਦੀਆਂ ਅੱਖਾਂ ਨਮ ਦੇਖੀਆਂ, ਸਾਰੇ ਖੜ੍ਹੇ ਹੋ ਕੇ ਤਾੜੀਆਂ ਮਾਰ ਰਹੇ ਸੀ, ਫਿਲਮ ਨੂੰ ਐਪਰੀਸ਼ੀਏਟ ਕਰ ਰਹੇ ਸੀ। ਉਦੋਂ ਲੱਗਾ ਕਿ ਜਿੰਨੇ ਵੀ ਸ਼ਖਸ ਅਸੀਂ ਫਿਲਮ ਨਾਲ ਜੁੜੇ ਹੋਏ ਹਾਂ, ਸਾਰਿਆਂ ਦੀ ਮਿਹਨਤ ਨੂੰ ਭਾਗ ਲੱਗੇ ਨੇ। ਸਾਡਾ ਕੰਮ ਹੋ ਗਿਆ, ਹੁਣ ਤੁਹਾਡਾ ਕੰਮ ਹੈ ਲੋਕਾਂ ਨੂੰ ਦੱਸਣਾ ਇਹ ਫਿਲਮ ਕਿਵੇਂ ਦੀ ਹੈ। ਤੁਸੀਂ ਦੇਖ ਲਈ ਹੈ, ਤੁਸੀਂ ਗਵਾਹ ਹੋ, ਔਰ ਹਮੇਸ਼ਾ ਕੇਸ ਜਿੱਤਣ ਲਈ ਗਵਾਹਾਂ ਦਾ ਸਾਥ ਹੋਣਾ ਬੜਾ ਜ਼ਰੂਰੀ ਹੈ। ਤੁਹਾਨੂੰ ਇਹ ਦੱਸਣਾ ਪੈਣਾ ਲੋਕਾਂ ਨੂੰ ਕਿ ਫਿਲਮ ਕਿਵੇਂ ਦੀ ਹੈ, ਕਿਉਂ ਦੇਖਣ ਜਾਣੀ ਚਾਹੀਦੀ ਹੈ, ਤਾਂ ਕਿ ਲੋਕ 15 ਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਇਸ ਫਿਲਮ ਦਾ ਮਾਣ ਵਧਾਉਣ।
ਜਿੱਦਾਂ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਕਿ ਕਈ ਵਾਰ ਗਲਤਫਹਿਮੀ ਹੋ ਜਾਂਦੀ ਹੈ, ਉਸ ਦੇ ਨਾਲ ਰਿਸ਼ਤੇ ਟੁੱਟ ਜਾਂਦੇ ਨੇ, ਪਰ ਜਦੋਂ ਤੱਕ ਉਹ ਰਿਸ਼ਤੇ ਨੂੰ ਆਪਾਂ ਬਚਾਉਣ ਦੀ ਕੋਸ਼ਿਸ਼ ਨਹੀਂ ਕਰਦੇ, ਉਦੋਂ ਤੱਕ ਸਾਹਮਣੇ ਵਾਲਾ ਬੰਦਾ ਜਿਹੜਾ ਦੁਖੀ ਰਹਿੰਦਾ, ਆਪਾਂ ਖੁਦ ਵੀ ਦੁਖੀ ਰਹਿੰਦੇ ਹਾਂ।
ਫਿਲਮ 'ਚ ਇੱਕ ਡਾਇਲੋਗ ਆਣਾ ਕਿ ਜਦੋਂ ਰਿਸ਼ਤਿਆਂ ਦਾ ਨੁਕਸਾਨ ਹੋ ਰਿਹਾ ਹੋਵੇ, ਮਾਇਨੇ ਰੱਖਦਾ ਨਹੀਂ ਕਿ ਗਲਤੀ ਕਿਹਦੀ ਹੈ।
ਮੈਨੂੰ ਐਂ ਲੱਗਦਾ ਕਿ ਰਿਸ਼ਤਾ ਜੇ ਬਚਾਉਣਾ ਜ਼ਰੂਰੀ ਹੈ ਤਾਂ ਉਹਦੇ ਲਈ ਮਿਹਨਤ ਕਰ ਲੈਣੀ ਚਾਹੀਦੀ ਹੈ। ਚੁੱਪ ਰਹਿ ਕੇ ਰਿਸ਼ਤਾ ਬਚਦਾ ਚੁੱਪ ਰਹਿ ਲਓ, ਬੋਲ ਕੇ ਬਚਦਾ ਬੋਲ ਲਓ, ਲੜ ਕੇ ਬਚਦਾ ਲੜ ਕੇ ਬਚਾ ਲਓ। ਰਿਸ਼ਤਾ ਜੇ ਜ਼ਰੂਰੀ ਹੈ ਤੁਹਾਡੇ ਲਈ ਬਜਾਏ ਕਿ ਲੜਾਈ ਤੋਂ, ਤਾਂ ਤੁਹਾਨੂੰ ਕਦਮ ਚੱਕ ਲੈਣਾ ਚਾਹੀਦਾ, ਕਿਉਂਕਿ ਜਦੋਂ ਜੀ ਚੱਲ ਗਿਆ ਉਹਨੇ ਵਾਪਸ ਨਹੀਂ ਆਉਣਾ। ਬਸ ਇੰਨੀ ਜਿਹੀ ਗੱਲ ਹੈ।
ਦਾਦੇ ਪੋਤੇ ਦਾ ਪਿਆਰ ਦਿਖਾਇਆ ਗਿਆ। ਬਲਰਾਜ ਭਾਜੀ ਦਾ ਆਪਣੇ ਦਾਦਾ ਜੀ ਨਾਲ ਕਿੰਨਾ ਕੁ ਪਿਆਰ ਸੀਗਾ?
ਮੇਰਾ ਬਹੁਤ ਪਿਆਰ ਸੀਗਾ ਜੀ। ਮੇਰੇ ਦਾਦੇ ਹੋਰਾਂ ਨੇ ਮੈਨੂੰ ਡੰਡ ਬੈਠਕਾਂ ਲਾਉਣੀਆਂ ਸਿਖਾਈਆਂ। ਮੈਂ ਉਹਨਾਂ ਦੀਆਂ ਤੇਲ ਨਾਲ ਪਿੰਨੀਆਂ ਮਲਦਾ ਹੁੰਦਾ ਸੀਗਾ, ਹੈ ਨਾ। ਉਹ ਸਾਨੂੰ ਬਦਾਮ ਰਗੜ ਕੇ ਪਿਲਾਉਂਦੇ ਹੁੰਦੇ ਸੀਗੇ ਗਰਮੀਆਂ ਦੇ ਵਿੱਚ। ਸਰਦੀਆਂ ਦੇ ਵਿੱਚ ਉਹਨਾਂ ਨੇ ਸਾਨੂੰ ਵਧੀਆ ਵਧੀਆ ਪੰਜੀਰੀਆਂ, ਪਿੰਨੀਆਂ ਬਣਾ ਕੇ ਖਵਾਉਣੀਆਂ ਕਿ ਅਸੀਂ ਤਗੜੇ ਹੋਈਏ। ਮੇਰਾ ਬਹੁਤ ਪਿਆਰ ਸੀ। ਮੇਰੇ ਦਾਦੇ ਹੋਰਾਂ ਨੇ ਆਖਰੀ ਸ਼ਵਾਸ ਮੇਰੇ ਹੱਥਾਂ 'ਚ ਲਏ ਆ ਅਤੇ ਬਹੁਤ ਚੇਤੇ ਕਰਦਾ ਮੈਂ ਉਹਨਾਂ ਨੂੰ। ਜਾਣ ਲੱਗਿਆ ਆਪਣੀ ਸੰਦੂਕੜੀ ਸੀਗੀ ਉਹਨਾਂ ਕੋਲ, ਪੁਰਾਣੇ ਬਜ਼ੁਰਗ ਰੱਖਦੇ ਹੁੰਦੇ ਸੀ ਲੱਕੜ ਦੀਆਂ ਛੋਟੀਆਂ, ਉਹਦੇ 'ਚੋਂ ਪੈਸੇ ਕੱਢ ਕੇ 10-10 ਦੇ ਨੋਟ ਮੇਰੇ ਉਹਨਾਂ ਨੇ ਮੈਨੂੰ ਦਿੱਤੇ, ਕਹਿੰਦੇ ਇਹਨੂੰ ਸਾਂਭੀ, ਤੈਨੂੰ ਜ਼ਿੰਦਗੀ 'ਚ ਪਰਮਾਤਮਾ ਨੇ ਬਹੁਤ ਦੇਣਾ। ਮੈਨੂੰ ਐਂ ਲੱਗਦਾ ਕਿ ਉਹਨਾਂ ਦੀਆਂ ਬਲੈਸਿੰਗਸ ਨੇ ਸਾਡੇ ਨਾਲ ਹਮੇਸ਼ਾ, ਉਹ ਹਮੇਸ਼ਾ ਸਾਡੇ ਲਈ ਉੱਪਰ ਬੈਠੇ ਵੀ ਦੁਆਵਾਂ ਕਰਦੇ ਰਹਿੰਦੇ ਨੇ ਅਤੇ ਉਹਨਾਂ ਦੀਆਂ ਜਲਦੀ ਸੁਣੀਆਂ ਜਾ ਰਹੀਆਂ ਕਿਉਂਕਿ ਰੱਬ ਦੇ ਨੇੜੇ ਬੈਠੇ ਨੇ। ਮੇਰਾ ਬਹੁਤ ਪਿਆਰ ਸੀਗਾ। ਮੈਂ ਆਪਣੇ ਵੱਡਿਆਂ ਨੂੰ ਬਹੁਤ ਮਿਸ ਕਰਦਾ ਜੀ। ਮੇਰਾ ਆਪਣੇ ਬਾਪੂ ਜੀ ਨਾਲ ਬਹੁਤ ਪਿਆਰ ਹੈ, ਮੇਰਾ ਭਰਾਵਾਂ ਨਾਲ ਬਹੁਤ ਪਿਆਰ ਹੈ ਆਪਣੇ। ਮੈਂ ਰਿਸ਼ਤਿਆਂ ਦੇ ਵਿੱਚ ਇਹ ਮਹਿਸੂਸ ਕਰਦਾ ਕਿ ਮੁਹੱਬਤ ਜਿਹੜੀ ਹੈਗੀ ਹੈ ਤਾਂ ਦਿਖਾਣੀ ਜ਼ਰੂਰ ਚਾਹੀਦੀ ਹੈ।
ਬਹੁਤ ਸਾਰੇ ਟੌਪਿਕ ਹੈ ਜਿਨ੍ਹਾਂ ਤੇ ਫਿਲਮਾਂ ਆਈਆਂ, ਗਰੀਬੀ ਤੇ, ਅਮੀਰੀ ਤੇ, ਹੈ ਨਾ, ਹਾਸੇ ਮਜ਼ਾਕ ਵਾਲੀ ਫਿਲਮਾਂ ਆਈਆਂ। ਤੁਸੀਂ ਅਲੱਗ ਜਿਹੀ ਫਿਲਮ ਲਿਖੀ, ਕੀ ਸੋਚ ਕੇ ਲਿਖੀ ਸੀ?
ਕੁਛ ਸੋਚ ਕੇ ਨਹੀਂ ਲਿਖੀ ਜੀ, ਬਸ ਇਹ ਕਹਾਣੀ ਚੰਗੀ ਲੱਗੀ, ਇਸ ਕਰਕੇ ਇਸ 'ਤੇ ਕੰਮ ਕੀਤਾ। ਕੋਈ ਇੱਦਾਂ ਨਹੀਂ ਸੋਚਿਆ ਕਿ ਇੱਦਾਂ ਦੀ ਅਲੱਗ ਬਣਾਉਣੀ ਹੈ ਜਾਂ ਚੰਗੀ ਬਣਾਉਣੀ। ਬਸ ਇਹ ਸੋਚਿਆ ਕਿ ਇਹ ਕਹਾਣੀ 'ਤੇ ਵਿਸ਼ਵਾਸ ਲੱਗ ਰਿਹਾ, ਇਹ ਕਹਾਣੀ ਜਦੋਂ ਜਦੋਂ ਬਾਰ-ਬਾਰ ਪੜ੍ਹਦੇ ਹਾਂ ਲੱਗਦਾ ਕਿ ਇਹ ਵਾਕਈ ਚੰਗੀ ਹੈ, ਤੇ ਬਸ ਲੱਗ ਗਏ ਜੀ ਆਪਾਂ ਡਟ ਕੇ ਜੀ।
ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਤੁਸੀਂ ਕਹਿਣਾ ਜੀ, ਅਸੀਂ ਤਾਂ ਕਹੀ ਜਾ ਰਹੇ, ਤੁਸੀਂ ਦਰਸ਼ਕਾਂ ਨੂੰ ਦੱਸੋ, ਤੁਸੀਂ ਫਿਲਮ ਦੇਖੀ ਹੈ, ਤੁਸੀਂ ਜੋ ਕਹਿਣਾ ਤੁਸੀਂ ਕਹੋ, ਤੁਹਾਡੀ ਗੱਲ 'ਤੇ ਇਤਬਾਰ ਕਰਨਗੇ। ਅਸੀਂ ਤਾਂ ਆਪਣੀ ਹਰ ਚੀਜ਼ ਨੂੰ ਚੰਗੀ ਉਹ ਕਹਿੰਦੇ ਹਾਂ। ਇਹ ਤੁਸੀਂ ਦੱਸਣਾ ਦਰਸ਼ਕਾਂ ਨੂੰ ਕਿ ਤੁਸੀਂ ਦੇਖਿਆ ਤੇ ਤੁਹਾਨੂੰ ਕੀ ਲੱਗ ਰਿਹਾ।
ਤਾਂ ਬਲਰਾਜ ਭਾਜੀ ਦੇ ਵੱਲੋਂ ਇਹ ਫਿਲਮ ਲਿਖੀ ਗਈ ਆ ਤੇ ਇਹ ਐਕਟਿੰਗ ਕਰਦੇ ਹੋਏ ਵੀ ਨਜ਼ਰ ਆਏਂਗੇ। ਫਿਲਮ ਬਹੁਤ ਸੋਹਣੀ ਹੈ। ਮੇਰੇ ਤੋਂ ਸਵਾਲ ਵੀ ਨਹੀਂ ਪੁੱਛੇ ਜਾ ਰਹੇ ਸੀਗੇ, ਇਮੋਸ਼ਨਲ ਹੋ ਜਾਂਦੇ ਆ ਬੰਦਾ ਜਦੋਂ ਇਹ ਫਿਲਮ ਦੇਖਦਾ। ਤਾਂ ਭਾਜੀ ਦੇ ਕਹਿਣ ਤੇ ਮੈਂ ਵੀ ਅਪੀਲ ਕਰਦੀ ਹਾਂ ਕਿ ਤੁਸੀਂ 15 ਨਵੰਬਰ ਨੂੰ ਆਪਣੀ ਫੈਮਿਲੀ ਦੇ ਨਾਲ ਇਹ ਫਿਲਮ ਦੇਖਣ ਜ਼ਰੂਰ ਜਾਇਓ। ਤੁਹਾਨੂੰ ਕੋਈ ਨਾ ਕੋਈ ਜਿਹੜਾ ਤੁਹਾਡਾ ਰਿਸ਼ਤਾ ਟੁੱਟਿਆ ਹੋਇਆ ਉਹ ਤੁਸੀਂ ਬਚਾ ਸਕੋਗੇ ਤੇ ਅੱਗੇ ਵੀ ਬਹੁਤ ਕੁਝ ਸਿੱਖਣ ਨੂੰ ਮਿਲੇਗਾ।